ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਅੰਕ ਦਸ। ਮੈਂ ਖਤ ਡਾਕ ਵਿੱਚ ਪਾਇਆ। ਜਦੋਂ ਰੋਟੀ ਖਾਣ ਬੈਠਾ, ਬੇਬੇ ਜੀ ਨੇ ਕੁਝ ਹੋਰ ਹੀ ਸੁਣਾਇਆ। ਉਹਨਾਂ ਦਾ ਚਿਹਰਾ ਚਿੰਤਾਤੁਰ ਦਿਸ ਰਿਹਾ ਸੀ ਤੇ ਕਹਿਣ ਲੱਗੇ, ਪਿੰਡ ਦੇ ਵੈਲੀਆਂ ਵਿੱਚ ਤੇਰੇ ਬਾਰੇ ਕਈ ਤਰ੍ਹਾਂ ਦੇ ਸ਼ੱਕੀ ਖਿਆਲ ਹਨ। ਮੈਂ ਚਾਹੁੰਦੀ ਹਾਂ ਤੂੰ ਕਿਤੇ ਬਾਹਰ ਨੌਕਰੀ ਤੇ ਚਲਿਆ ਜਾਵੇਂ। ਇਹਨਾਂ ਮੂਰਖਾਂ ਵਿੱਚ ਫਸ ਕੇ ਕਿਤੇ ਫਿਰ ਅੜੇਂਗਾ। ਮੈਨੂੰ ਇਸ ਫਿਕਰ ਵਿੱਚ ਰਾਤ ਨੂੰ ਨੀਂਦ ਨਹੀਂ ਪੈਂਦੀ। ਮੈਂ ਤਾਂ ਤੈਨੂੰ ਵੇਖ-ਵੇਖ ਜੀ ਰਹੀ ਹਾਂ। ਮੇਰੇ ਤੋਂ ਤੇਰਾ ਕੋਈ ਦੁੱਖ ਨਹੀਂ ਦੇਖਿਆ ਜਾਣਾ। ਮਾਤਾ, ਮੈਂ ਬਾਲਣ ਨਹੀਂ ਜੋ ਅੱਗ ਵਿੱਚ ਫੂਕਿਆ ਜਾਵਾਂਗਾ, ਧਾਤ ਨਹੀਂ ਜੋ ਢਲ ਜਾਵਾਂਗਾ। ਮੇਰੀ ਹਿੰਮਤ ਪਹਾੜਾਂ ਨੂੰ ਦਰੜ ਸੁੱਟੇਗੀ, ਮੇਰਾ ਵਿਸ਼ਵਾਸ ਤੂਫਾਨੀ ਸਮੁੰਦਰ ਨੂੰ ਰਿੜਕ ਦੇਵੇਗਾ। ਮੈਂ ਸੱਚਾਈ ਦਾ ਮੋੜ ਇਨਕਲਾਬ ਹਾਂ। ਮੇਰੀਆਂ ਅੱਖਾਂ ਵਿੱਚ ਚਾਨਣ ਹੈ ਜਿਹੜਾ ਔਖੀਆਂ ਰਾਹਾਂ ਨੂੰ ਚੀਰ ਜਾਵੇਗਾ। ਮੈਂ ਥੱਕੇ ਟੁੱਟੇ ਮਜ਼ਦੂਰ ਕਿਸਾਨਾਂ ਦੀ ਸੇਵਾ ਲਈ ਜੰਮਿਆ ਹਾਂ। ਦੁਖੀਆਂ, ਬਿਮਾਰਾਂ ਤੇ ਗੁਲਾਮਾਂ ਲਈ ਜੀਵਨ ਯੋਗ ਸਹਾਰਾ ਬਣ ਕੇ ਆਇਆ ਹਾਂ। ਮੈਂ ਹਨੇਰੇ ਤੇ ਦੁੱਖ ਰੋਗਾਂ ਵਿੱਚ ਤੜਫਦੀ ਦੁਨੀਆ ਨੂੰ ਛੱਡ ਕੇ ਕਿਵੇਂ ਚਲਾ ਜਾਵਾਂ? ਮੈਂ ਆਪਣੇ ਆਪ ਨੂੰ ਧੋਖਾ ਦੇ ਦੇਵਾਂ? ਮੇਰੀ ਮਾਤਾ, ਤੂੰ ਨਹੀਂ ਜਾਣਦੀ ਬਲਵੀਰ ਵਿੱਚ ਕਿੰਨਾ ਕੁ ਬਲ ਹੈ। ਵੇਖ ਬਲਵੀਰ, ਤੂੰ ਸਦਾ ਆਪਣੀ ਕੀਤੀ ਕਰਦਾ ਹੈ। ਰੱਬ ਦੇ ਵਾਸਤੇ ਅਸੀਂ ਜਿਉਂਦੇ ਮਰ ਜਾਵਾਂਗੇ ਜੇ ਤੈਨੂੰ ਕੁਝ ਹੋ ਗਿਆ। ਤੂੰ ਜ਼ਰੂਰ ਚਲਿਆ ਜਾ, ਅਸੀਂ ਆਪੇ ਔਖੇ ਸੌਖਾਲੇ ਕੱਟ ਲਾਂਗੇ। ਬੇਬੇ ਜੀ ਨੂੰ ਮੇਰੀ ਕਹੀ ਗੱਲ ਚੰਗੀ ਨਾ ਲੱਗੀ ਤੇ ਨਾ ਹੀ ਉਹਨਾਂ ਸਮਝੀ। ਮੈਂ ਚੁੱਪਚਾਪ ਔਖਾ ਸੁਖਾਲਾ ਰੋਟੀ ਖਾਣ ਲੱਗ ਪਿਆ। ਮੈਨੂੰ ਭਾਸਦਾ ਸੀ ਜਿਵੇਂ ਰੋਟੀ ਮੇਰੇ ਸੰਘ ਵਿੱਚ ਫੁੱਲ ਰਹੀ ਹੈ ਤੇ ਮੈਂ ਅੱਖਾਂ ਚੌੜੀਆਂ ਕਰ ਕਰ ਅੰਦਰ ਲੰਘਾ ਰਿਹਾ ਹਾਂ। ਰੋਟੀ ਖਾ ਕੇ ਮੈਂ ਆਪਣੀ ਕੁਟੀਆ ਵਿੱਚ ਆ ਗਿਆ। ਸੌਣ ਜਾਣ ਲਈ ਮੰਜੇ ਤੇ ਪੈ ਗਿਆ। ਪੰਦਰਾਂ ਕੁ ਮਿੰਟਾਂ ਪਿੱਛੋਂ ਸਕੂਲ ਦਾ ਇੱਕ ਵਿਦਿਆਰਥੀ ਇੱਕ ਲਿਫਾਫਾ ਤੇ ਇੱਕ ਪੰਜਾਬੀ ਮਾਸਕ ਪੱਤਰ ਦੇ ਗਿਆ। ਮੈਂ ਪਹਿਲਾਂ ਲਿਫਾਫਾ ਪੜ੍ਹਿਆ। ਇਹ ਪੱਤਰਕਾ ਪਾਲ ਦੀ ਸੀ। ਲਿਖਿਆ ਸੀ, ਪਰਸੋਂ ਤੋਂ ਦੌਰੇ ਮੁੱਕ ਚੁੱਕੇ ਹਨ। ਤੁਹਾਡੀ ਯਾਦ ਨੂੰ ਅੱਖਰਾਂ ਵਿੱਚ ਬੰਦ ਕਰਕੇ ਭੇਜ ਰਹੀ ਹਾਂ। ਮੈਂ ਇਕੱਲੀ ਚੁਬਾਰੇ ਵਿੱਚ ਤੁਹਾਨੂੰ ਖੱਤ ਲਿਖ ਰਹੀ ਹਾਂ। ਮੇਰੇ ਅੰਦਰ ਚਾਅ ਉੱਠ ਰਹੇ ਹਨ। ਮੇਰੇ ਅੰਗਾਂ ਵਿੱਚ ਵਿਚਾਰਾਂ ਮਚਲ ਰਹੀਆਂ ਹਨ। ਜੇ ਹਾਲਾਤ ਇਸੇ ਤਰ੍ਹਾਂ ਹੀ ਰਹੇ ਤਾਂ ਜ਼ਰੂਰ ਦੋ ਘੜੀਆਂ ਨੂੰ ਪਾਗਲ ਹੋ ਜਾਵਾਂਗੀ। ਕੀ ਤੁਸੀਂ ਅੱਖਰਾਂ ਵਿੱਚੋਂ ਲੱਭ ਲਵੋਗੇ ਮੇਰਾ ਦਿਲ ਕੀ ਮੰਗ ਰਿਹਾ? ਪਰ ਨਹੀਂ, ਮਰਦ ਇਹ ਕਦੇ ਵੀ ਜਾਣ ਨਹੀਂ ਸਕੇਗਾ। ਮੈਂ ਤੈਨੂੰ ਪਿਆਰ ਕਰਦੀ ਹਾਂ। ਪਰ ਨਹੀਂ, ਦਿਲ ਕਹਿੰਦਾ ਹੈ ਇਸ ਤੋਂ ਵੀ ਕੋਈ ਚੰਗੀ ਚੀਜ਼ ਜਿਹੜੀ ਵਿਕਦੀ ਨਹੀਂ ਜਾਂ ਕਿਤੋਂ ਢੂੰਡਿਆਂ ਮਿਲਦੀ ਨਹੀਂ। ਹੋ ਸਕਦਾ ਮਰਦ ਸਾਇੰਸਦਾਨ ਚੰਨ ਦੀਆਂ ਰੇਸ਼ਮਾਂ ਨੂੰ ਇੱਕ ਸਾਜ਼ ਵਿੱਚ ਜੜ ਲਵੇ। ਇਹ ਵੀ ਸੰਭਵ ਹੈ ਕਿ ਉਹ ਰੇਸ਼ਮ ਤਾਰਾਂ ਨਗਮਿਆਂ ਵਿੱਚ ਬੋਲ ਪੈਣ। ਪਰ ਆਹ ਜੋ ਕੁਝ ਮੇਰੇ ਦਿਲ ਵਿੱਚ ਹੁਣ ਹੈ, ਇਹ ਤੁਹਾਨੂੰ ਕਿਤੋਂ ਨਹੀਂ ਮਿਲੇਗਾ। ਮੈਂ ਦਾਅਵੇ ਨਾਲ ਪੁਕਾਰਦੀ ਹਾਂ, ਨਹੀਂ ਮਿਲੇਗਾ, ਬਿਲਕੁਲ ਨਹੀਂ ਮਿਲੇਗਾ। ਕੋਈ ਹੁਸਨ ਇਸ ਨੂੰ ਛੂਹ ਕੇ ਮੈਲਾ ਨਹੀਂ ਕਰ ਸਕਦਾ। ਕੋਈ ਸੱਚ ਇਸ ਤੋਂ ਉੱਚਾ ਨਹੀਂ ਹੋ ਸਕਦਾ। ਪਿਆਰੇ ਬਲਰਾਜ, ਤੁਸੀਂ ਜਾਣਦੇ ਹੋ ਉਹ ਕੀ ਹੈ। ਮੇਰਾ ਦਿਲ ਸਾਗਰ ਛੱਲਾਂ ਬਣ ਰਿਹਾ ਹੈ। ਤੁਸੀਂ ਮੁਸਕਰਾਉਣੋਂ ਨਹੀਂ ਹਟਦੇ। ਦਿਲ ਮੱਲੋ ਜ਼ੋਰੀ ਆਪਣੇ ਕਰਾਰ ਵੱਲ ਉਛਲ ਰਿਹਾ ਹੈ।
ਉਹ ਸੱਚਾ ਹੁਸਨ ਜਿਸ ਨੂੰ ਕਵਿਤਾ ਗਾ ਨਹੀਂ ਸਕੀ, ਉਹ ਹੈ ਇਸਤਰੀ ਦਾ ਅਸਲ ਰੂਪ। ਮੰਨਿਆ ਸ਼ਾਇਰ ਇਸਤਰੀ ਦਿਲ ਦੇ ਅਤਿ ਨੇੜੇ ਹੁੰਦਾ ਹੈ, ਪਰ ਇਸਤਰੀ ਦੇ ਹਿਰਦੇ ਰੂਪ ਤੱਕ ਕੁੱਲ ਨਾਜ਼ੁਕ ਭਾਵ ਹੋਛੇ ਹਨ। ਮੈਂ ਉਹ ਸਭ ਕੁਝ ਤੇਰੇ ਹਵਾਲੇ ਕਰ ਦਿੱਤਾ ਜੋ ਕੁਝ ਮੇਰਾ ਸੀ ਮੇਰੇ ਪ੍ਰੀਤਮ ਵੱਲ। ਮੈਂ ਅਨਾਥ ਸਾਂ, ਪ੍ਰਭੂ ਨੇ ਮੇਰਾ ਨਾਥ ਬਖਸ਼ ਦਿੱਤਾ। ਮੈਂ ਅਣਿਆਂ ਧੁੰਦ ਵਿੱਚ ਅਸਲੋਂ ਗਵਾਚ ਗਈ ਸਾਂ, ਪਰ ਹੁਣ ਮੈਨੂੰ ਕਿਸੇ ਨੇ ਢੂੰਡ ਲਿਆ ਹੈ। ਸੁੱਤੇ ਜਵਾਨ ਭਾਵ ਅੰਗੜਾਈਆਂ ਵਿੱਚ ਜਾਗ ਪਏ ਹਨ। ਹੁਣ ਹੁਸਨ ਚਮਕ ਕੇ ਪ੍ਰਾਰਥਨਾ ਬਣ ਗਿਆ ਹੈ। ਜੋਬਨ ਵਿਸ਼ਵਾਸ ਚਟਾਨ ਵਿੱਚ ਤਣਿਆ ਦਿਸਦਾ ਹੈ। ਮੈਨੂੰ ਜੀਵਨ ਦੇ ਰਾਹਾਂ ਨੇ ਚੰਗੀ ਤਰ੍ਹਾਂ ਰੁਲਾਇਆ, ਪਰ ਹੁਣ ਮੈਨੂੰ ਮੇਰਾ ਰਾਹੀ ਆ ਮਿਲਿਆ ਹੈ। ਮੰਜ਼ਲ ਤੇ ਆ ਕੇ ਸਾਰੇ ਦੁੱਖ ਰੋਸ ਭੁੱਲ ਜਾਂਦੇ ਹਨ। ਮੈਂ ਤੁਹਾਨੂੰ ਬਿਨਾਂ ਪੁੱਛੇ ਆਪਣਾ ਪ੍ਰੇਮੀ ਬਣਾ ਲਿਆ ਹੈ। ਪਰ ਕੀ ਬਾਲਮ ਪਿਆਰ ਹਿਰਦਿਆਂ ਵਿੱਚ ਪ੍ਰਵੇਸ਼ ਦਾ ਵੀ ਪੁੱਛਗਿੱਛ ਕਰਦਾ ਹੈ? ਮੈਨੂੰ ਇਉਂ ਜਾਪਦਾ ਜਿਵੇਂ ਤੁਸੀਂ ਭੌਰ ਗੁਜ਼ਾਰ ਬਿਨਾਂ ਕੁਝ ਨਹੀਂ ਜਾਣਦੇ ਤੇ ਮੈਂ ਅੱਧ ਖਿੜੇ ਫੁੱਲ ਵਾਂਗ ਅਪੋਲ। ਅਸੀਂ ਇੱਕ ਦੂਜੇ ਨੂੰ ਨਹੀਂ ਜਾਣਦੇ ਸਾਂ। ਦੈਵ ਯੋਗ ਨਾਲ ਇੱਕ ਦੂਜੇ ਨੂੰ ਜਾਣ ਕੇ ਵਾਕਫ ਬਣੇ। ਵਧਦੀ ਵਾਕਫੀ ਮਿੱਤਰਤਾ ਵਿੱਚ ਬਦਲ ਗਈ। ਮਿੱਤਰਤਾ ਨੇ ਹਮਦਰਦੀ ਦੀ ਜਾਗ ਵਿੱਚ ਸਾਰੇ ਰਾਜ਼ ਇੱਕ ਕਰ ਦਿੱਤੇ। ਹੁਣ ਅਸੀਂ ਕਿੱਥੇ ਹਾਂ ਜਿੱਥੇ ਪਹੁੰਚਣ ਲਈ ਸਾਰੀ ਕੁਦਰਤ ਕਾਹਲੀ ਹੈ? ਇਉਂ ਦਿਸ ਰਿਹਾ ਜਿਵੇਂ ਪਿਆਰ ਵਿੱਚ ਸਾਰਾ ਬ੍ਰਹਿਮੰਡ ਸਿੰਚਰਿਆ ਪਿਆ ਹੈ। ਪਿਆਰ ਵਿੱਚ ਸਾਰੀਆਂ ਕਾਮਨਾਵਾਂ ਮੁਸਕਰਾ ਕੇ ਆਨੰਦ ਬਣ ਗਈਆਂ ਹਨ। ਪਰ ਮੇਰੇ ਦਿਲ ਵਿੱਚ ਇੱਕ ਭਟਕਣਾ ਹੈ। ਕਾਹਲੀ ਕਾਹਲੀ, ਭੁੱਖੀ ਭੁੱਖੀ, ਹਰ ਅੰਗ ਜਵਾਨ ਆਸ਼ਾ ਬਣ ਕੇ ਤੜਫ ਰਿਹਾ। ਮੈਂ ਤੁਹਾਨੂੰ ਇੰਨੀ ਵਾਰ ਚੁੰਮਣਾ ਚਾਹੁੰਦੀ ਹਾਂ ਕਿ ਬੇਹੋਸ਼ ਹੋ ਜਾਵਾਂ। ਸਬਰ ਦੀ ਹੱਦ ਨੂੰ ਚੀਰ ਇੰਨਾ ਘੁੱਟਣਾ ਚਾਹੁੰਦੀ ਹਾਂ ਕਿ ਮੇਰੇ ਸਭ ਜੋੜ ਆਪਣੇ ਥਾਵਾਂ ਤੋਂ ਟੁੱਟ ਜਾਣ। ਸਾਰੀ ਮਾਨਵਤਾ ਪਿਆਰ ਵਿੱਚ ਫਨਾ ਹੋ ਕੇ ਨੂਰ ਆਨੰਦ ਬਣ ਜਾਵੇ। ਆਹ ਮੇਰੇ ਪ੍ਰੇਮੀ ਬਲਰਾਜ, ਹੁਣ ਤੂੰ ਮੇਰੇ ਕੋਲ ਹੁੰਦਾ ਇਸ ਵੇਲੇ। ਤੂੰ ਮੇਰੇ ਲਈ ਹੀ ਭਗਵਾਨ ਰੀਝਾਂ ਨੇ ਸ਼ਿੰਗਾਰਿਆ ਹੈ। ਮੈਂ ਤੇਰੀ ਪੂਜਾ ਕਰਾਂਗੀ, ਆਰਤੀ ਉਤਾਰਾਂਗੀ। ਤੂੰ ਮੇਰਾ ਭਗਵਾਨ ਤੇ ਮੈਂ ਤੇਰੀ ਚੇਰੀ। ਤੇਰੀ ਚਰਨੀ ਸ਼ਰਧਾ ਵਿੱਚ ਇਸਤਰੀਅਤ ਨਿਛਾਵਰ ਕਰਾਂਗੀ। ਜਦੋਂ ਤੂੰ ਮੇਰੇ ਕੋਲ ਹੋਵੇਂਗਾ ਮੈਂ ਕੀ ਨਾ ਕਰਾਂਗੀ। ਪਰ ਮੇਰੇ ਅੰਦਰ ਕੁਝ ਲਰਜ਼ ਰਿਹਾ ਹੈ, ਕਿਤੇ ਤੂੰ ਦੁਨੀਆ ਦੇ ਜ਼ਮਾਨੇ ਦਾ ਖਿਆਲ ਨਾ ਕਰ ਲਵੀਂ। ਸਮਾਜ ਰੋਕ ਦੇ ਅਨੁਭਵ ਵਿੱਚ ਗੁਆਚ ਨਾ ਜਾਵੀਂ। ਮੇਰਾ ਦਿਲ ਯਕੀਨ ਨਾਲ ਆਖਦਾ ਹੈ ਕਿ ਸ਼ਾਇਰ ਇਹਨਾਂ ਸਾਰਿਆਂ ਦਾ ਮੂੰਹ ਤੋੜ ਕੇ ਅੱਗੇ ਵਧਿਆ ਮਰਦ ਹੈ, ਜਿਹੜਾ ਪਿਆਰ ਦਾ ਕਾਇਲ ਹੈ, ਸੱਚੀ ਹਮਦਰਦੀ ਵਿੱਚ ਹਰ ਹੋਣੀ ਨੂੰ ਸਤਿਕਾਰਦਾ ਤੇ ਕਲਾ ਦੀ ਪੂਰਨਤਾ ਦਾ ਖੋਜੀ ਹੈ। ਆਹ ਕਵਿਤਾ ਦੀ ਭਾਲ ਵਿੱਚ ਕਮਲੇ ਰਾਹੀ, ਮੇਰੀ ਮਨ ਕੁਟੀਆ ਤੈਨੂੰ ਉਡੀਕ ਰਹੀ ਹੈ। ਸਾਰੇ ਫੁੱਲ ਤੈਨੂੰ ਸੱਦ ਰਹੇ ਹਨ। ਕਲੀਆਂ ਆਪਣੀ ਬੇਜ਼ਬਾਨੀ ਵਿੱਚ ਕੁਝ ਦੱਸਣਾ ਚਾਹੁੰਦੀਆਂ ਹਨ। ਮੇਰੀਆਂ ਕਾਲੀਆਂ ਲਿਟਾਂ ਵੇਲਾਂ ਵਾਂਗ ਤੈਨੂੰ ਲੁਕੋ ਲੈਣ ਲਈ ਝੂਲ ਰਹੀਆਂ ਹਨ। ਦਿਲ ਨਦੀ ਤੈਨੂੰ ਪਾ ਕੇ ਪਵਿੱਤਰ ਹੋ ਸਕਦੀ ਹੈ। ਮੇਰਾ ਰੂਪ ਕਵਿਤਾ ਹੈ, ਮੈਂ ਪਿਆਰ ਦੀ ਅਵਤਾਰ। ਮੇਰੇ ਨੈਣਾਂ ਵਿੱਚ ਸਰੂਰ ਸੁੱਖ ਹੈ, ਅੰਗੂਰ ਰਸ। ਤੂੰ ਕਿਉਂ ਨਹੀਂ ਆਉਂਦਾ?
ਮਰਦ ਕਿੰਨੇ ਕਠੋਰ ਹੁੰਦੇ ਹਨ। ਮੈਂ ਉਹ ਜਿਹੜੀ ਕਦੇ ਮਿਲੀ ਹੀ ਨਹੀਂ, ਇੱਕ ਤਾਂਘ। ਤੂੰ ਗਿਆਨ ਭਾਵਨਾ ਦਾ ਕਾਇਲ, ਤਿਆਗ ਆਸ਼ਿਕ। ਕੀ ਜਾਣੀਏ ਕਦੇ ਸਿਧਾਰਥ ਵਾਂਗ ਵਿਚਾਰੀ ਯਸ਼ੋਧਾ ਨੂੰ ਛੱਡ ਚੁੱਪਚਾਪ ਰਮ ਜਾਵੇਂ। ਪਰ ਜਾ ਜਿੱਥੇ ਵੀ ਤੈਨੂੰ ਤਸੱਲੀ ਤੇ ਸ਼ਾਂਤੀ ਮਿਲਦੀ ਹੈ, ਮੇਰੇ ਲਈ ਐਨਾ ਜੀਵਨ ਦਾਨ ਹੀ ਤਸੱਲੀ ਹੈ ਕਿ ਮੈਂ ਬਲਬੀਰ ਦੀ ਪ੍ਰੇਮਿਕਾ ਹਾਂ ਤੇ ਉਸ ਦੀ ਪ੍ਰੀਤ ਯਾਦ ਵਿੱਚ ਦਿਨ ਰਾਤ ਨੂੰ ਜਨਮ ਦੇ ਰਹੀ ਹਾਂ। ਉਹ ਆਵੇ ਦਿਨਾਂ, ਮਹੀਨਿਆਂ ਤੇ ਬਰਸਾਂ ਨੂੰ, ਜਦੋਂ ਵੀ ਜੀ ਚਾਹੇ। ਮੇਰੀ ਤਾਂਘ ਸਿਮਰਨ ਵਿੱਚ ਉਸ ਦੀ ਉਪਾਸ਼ਕ ਰਹੇਗੀ। ਤੂੰ ਤਿਆਗੀ ਹੋ ਕੇ ਉਸ ਨੂੰ ਪਾ ਲਵੀਂ, ਮੈਂ ਤੈਨੂੰ ਪਹਿਲੋਂ ਪਾ ਕੇ ਤੇਰੀ ਪੂਜਾ ਕਰ ਰਹੀ ਹਾਂ। ਤੈਨੂੰ ਤੇਰਾ ਭਗਵਾਨ ਮਿਲੇ ਨਾ ਮਿਲੇ, ਪਰ ਮੇਰਾ ਪ੍ਰਿਯ ਭਗਵਾਨ ਮੈਨੂੰ ਕੋਈ ਹੋਣੀ ਵੱਖ ਨਹੀਂ ਕਰ ਸਕੇਗੀ। ਮੇਰੇ ਕੋਲ ਬਹੁਤ ਕੁਝ ਹੈ, ਇੱਕ ਹੀਰਾ ਬਲ, ਪਰ ਆ ਨਜ਼ਰਾਂ ਤੋਂ ਪਰੇ ਕੁਝ ਨਹੀਂ, ਇੱਕ ਠੰਡਾ ਹੌਕਾ। ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ ਅਨੇਕਾਂ ਸਦਰਾਂ ਨਾਲ। ਸਾਥੀ ਮਿਲ ਜਾਣ ਤੇ ਦਿਲ ਰਾਜ ਭਾਰੇ ਹੋ ਜਾਂਦੇ ਹਨ। ਮੈਂ ਇੱਕ ਵਾਰ ਹੀ ਤੇਰੀ ਝੋਲੀ ਵਿੱਚ ਢਹਿ ਪੈਣਾ ਚਾਹੁੰਦੀ ਹਾਂ। ਪਰਸੋਂ ਤਹਿਸੀਲੇ ਜਾ ਰਹੀ ਹਾਂ। ਗਿਆਰਾਂ ਵਜੇ ਰੇਲਵੇ ਵੇਟਿੰਗ ਰੂਮ ਵਿੱਚ ਮਿਲਣ ਦੀ ਜ਼ਰੂਰ ਖੇਚਲ ਕਰਨੀ। ਤੁਸੀਂ ਮੇਰੇ ਤਰਲੇ ਨੂੰ ਜ਼ਰੂਰ ਸਵੀਕਾਰ ਕਰੋਗੇ। ਮੇਰੇ ਨਿੱਘੇ ਰਿਸ਼ੀ ਬਾਲਮ ਪ੍ਰੀਤਮ ਭਗਵਾਨ ਦੀ ਚੇਰੀ। ਮੈਂ ਹਾਂ ਪਾਲ। ਚਿੱਠੀ ਪੜ੍ਹਨ ਨੂੰ ਤਾਂ ਮੈਂ ਪੜ੍ਹ ਗਿਆ, ਪਰ ਜਿਹੜੀ ਤਕਲੀਫ ਪੜ੍ਹ ਕੇ ਮੈਨੂੰ ਹੋਈ ਉਹ ਇੰਤਹਾ ਸੀ। ਉਸ ਇਹ ਚਿੱਠੀ ਮੇਰੀ ਚਿੱਠੀ ਪਹੁੰਚਣ ਤੋਂ ਪਹਿਲਾਂ ਲਿਖੀ ਹੈ। ਹਾਏ ਰੱਬਾ, ਮੈਂ ਉਸ ਨੂੰ ਕੀ ਲਿਖ ਕੇ ਭੇਜ ਦਿੱਤਾ ਹੈ? ਉਹ ਪੜ੍ਹ ਕੇ ਕੀ ਖਿਆਲ ਕਰੇਗੀ? ਐਡੀ ਉੱਚੀ ਆਦਰਸ਼ਕ ਮਿਸਾਲ ਵਾਲੀ ਇਸਤਰੀ ਤੇ ਸ਼ੱਕ। ਉਹ ਪ੍ਰੇਮੀ ਨਹੀਂ, ਅਨੇਮੀ ਹੈ ਜਿਹੜਾ ਆਪਣੀ ਪ੍ਰਿਆ ਤੇ ਕਿਸੇ ਦੇ ਕਹੇ ਸੁਣੇ ਸ਼ੱਕ ਕਰਦਾ ਹੈ। ਪਿਆਰ ਵਿੱਚ ਤਾਂ ਜ਼ਰਾ ਜਿੰਨੀ ਵਿਰਲ ਨਹੀਂ। ਮੇਰੀ ਹਾਲਤ ਉਸ ਮਲਾਹ ਵਰਗੀ ਸੀ ਜਿਸ ਨੇ ਆਪਣੇ ਹੱਥੀਂ ਆਪਣੇ ਚੱਪੂ ਤੋੜ ਲਏ ਹੋਣ ਅਤੇ ਤੂਫਾਨ ਉਸ ਦੇ ਸਾਹਮਣੇ ਉੱਠ ਰਿਹਾ ਹੋਵੇ। ਮੈਂ ਆਪਣੇ ਆਦਰਸ਼ ਨੂੰ ਅਸਹਾਰ ਸੱਟ ਮਾਰ ਚੁੱਕਿਆ ਸਾਂ। ਮੈਂ ਪਾਲ ਤੋਂ ਮਾਫੀ ਮੰਗ ਲਵਾਂਗਾ, ਪਰ ਕੀ ਪਤਾ ਦਿਲ ਸ਼ੀਸ਼ਾ ਖਿਮਾ ਸਰੇਸ਼ ਨਾ ਜੋੜ ਸਕੇ ਜਾਂ ਨਾ। ਹਾਏ ਕਿਸਮਤ, ਪੱਤਰਕਾ ਪੜ੍ਹ ਕੇ ਉਸਦੇ ਦਿਲ ਦਾ ਕੀ ਹਾਲ ਹੋਵੇਗਾ। ਮੈਂ ਬੇਹੱਦ ਬੁਰਾ ਕੀਤਾ ਹੈ। ਉਹ ਆਪ ਹੀ ਚਿੱਠੀ ਵਿੱਚ ਗਿਲਾ ਕਰ ਚੁੱਕੀ ਹੈ ਕਿ ਮਰਦ ਇਸਤਰੀ ਦੇ ਅਸਲ ਰੂਪ ਨੂੰ ਨਹੀਂ ਪਛਾਣ ਸਕਦਾ। ਸ਼ੱਕੀ ਪ੍ਰੇਮੀ ਨੂੰ ਕੋਈ ਅਧਿਕਾਰ ਨਹੀਂ ਜੋ ਉਹ ਪਿਆਰ ਨੂੰ ਬਦਨਾਮ ਕਰੇ ਤੇ ਜੀਵਨ ਨੂੰ ਤਲਖ। ਕੀ ਮੈਂ ਚਿੱਠੀ ਡਾਕ ਵਿੱਚੋਂ ਜਾਣੋਂ ਰੋਕ ਦੇਵਾਂ? ਪਰ ਫਜ਼ੂਲ, ਡਾਕ ਤੁਰ ਗਈ ਹੈ। ਮੈਂ ਬੇਅਰਥ ਪਛਤਾਵੇ ਵਿੱਚ ਤੜਫਦਾ ਰਿਹਾ। ਉਸ ਦਾ ਪ੍ਰੇਮ ਪੱਤਰ ਇੱਕ ਵਾਰ ਫਿਰ ਪੜ੍ਹਿਆ। ਮੇਰੇ ਸਾਰੇ ਭੁਲੇਖੇ ਪ੍ਰਗਟ ਸੱਚਾਈ ਨੇ ਨਿਕੰਮੇ ਕਰ ਦਿੱਤੇ, ਪਰ ਉਸ ਦੇ ਪਿਆਰ ਚਾਨਣ ਵਿੱਚ ਮੈਂ ਦੋਸ਼ੀਆਂ ਵਾਂਗ ਕਾਲਾ ਹੀ ਰਿਹਾ। ਪਿਆਰ ਪਵਿੱਤਰਤਾ ਨੇ ਮੇਰਾ ਦਿਲ ਅਸਲੋਂ ਨਿਰਮਾਣ ਕਰ ਦਿੱਤਾ। ਮੈਂ ਉਸ ਦੇ ਮਿੱਠੇ ਸੰਦੇਸ਼ ਨੂੰ ਕਈ ਵਾਰ ਪੜ੍ਹਿਆ ਤੇ ਨਹੀਂ ਕਹਿ ਸਕਦਾ ਕਿ ਕਿੰਨੀ ਵਾਰ ਰੋਇਆ। ਉਸ ਨੂੰ ਚਿੱਠੀ ਲਿਖਣ ਵੇਲੇ ਵੀ ਰੋਇਆ ਸਾਂ, ਪਰ ਭੁਲੇਖੇ ਦਾ ਰੋਣ ਹਕੀਕਤਹੀਨ ਗੌਰਵਤਾ ਹੈ। ਮੈਂ ਇੱਕ ਪਾਕ ਹਸਤੀ ਨੂੰ ਗੁਨਾਹਾਂ ਲਿਬੜੀ ਕਹਿ ਕੇ ਗੁਨਾਹਗਾਰ ਹੋ ਗਿਆ ਸਾਂ। ਸ਼ਿਕਾਰ ਨੇ ਕੁਦਰਤੀ ਸ਼ਿਕਾਰੀ ਨੂੰ ਜ਼ਖਮੀ ਕਰਕੇ ਨਿਢਾਲ ਕਰ ਦਿੱਤਾ ਸੀ। ਮੇਰੇ ਸੁਪਨੇ ਇਸ ਕਿਆਸ ਤੋਂ ਬੇਖਬਰ ਸਨ ਕਿ ਪਾਲ ਦਾ ਹਿਰਦਾ ਇੰਨਾ ਨਿਰਮਲ ਤੇ ਪ੍ਰੀਤ ਬਾਰੇ ਇੰਨੀ ਉੱਚੀ ਭਾਵਨਾ ਰੱਖਦਾ ਹੋਵੇਗਾ। ਸੱਚਮੁੱਚ ਮਰਦ ਇਸਤਰੀ ਹਿਰਦੇ ਤੋਂ ਸਦੀਆਂ ਦੂਰ ਹਨੇਰੇ ਵਿੱਚ ਹੈ। ਮੇਰੀ ਬੇਕਰਾਰੀ ਤੇ ਚਿੱਤ ਤਕਲੀਫ ਭੋਰਾ ਵੀ ਘੱਟ ਨਹੀਂ ਸੀ ਹੋ ਰਹੀ। ਮੈਂ ਪਾਲ ਦੀ ਪੱਤਰਕਾ ਜੇਬ ਵਿੱਚ ਪਾ ਕੇ ਬਾਹਰ ਬਗੀਚੇ ਵੱਲ ਨੂੰ ਤੁਰ ਪਿਆ।
ਸ਼ਾਮ ਹੋ ਚੁੱਕੀ ਸੀ ਜਾਂ ਸੂਰਜ ਧਰਤੀ ਦੀ ਕਿਸੇ ਕੰਦਰ ਵਿੱਚ ਧੱਕੇ ਰਾਹੀ ਵਾਂਗ ਡਿੱਗ ਪੈਣ ਲਈ ਆਸਰਾ ਲੋੜਦਾ ਸੀ। ਮੈਂ ਥੱਕਿਆ ਹੀ ਨਹੀਂ ਸਾਂ, ਥਾਂ ਥਾਂ ਤੋਂ ਟੁੱਟਿਆ ਪਿਆ ਸਾਂ। ਸੂਰਜ ਆਰਾਮ ਨਾਲ ਦਸ ਘੰਟੇ ਸੌਂ ਜਾਵੇਗਾ, ਪਰ ਮੈਂ ਸਾਰੀ ਰਾਤ ਕਿਵੇਂ ਲੁੱਚਦਾ ਰਹਾਂਗਾ? ਐਨ ਉਸੇ ਵੇਲੇ ਗੁਰਦੇਵ ਜੀ ਨੇ ਆਪਣੇ ਮੁਖਾਰਬਿੰਦ ਤੋਂ ਫਰਮਾਇਆ, ਇੱਕ ਮਸਤਾਨਾ ਆਦਮ ਸਿਮਰਨ ਹੀ ਆਨੰਦ ਹੈ। ਗੁਰਦੇਵ ਨੇ ਉਪਦੇਸ਼ ਦੇ ਕੇ ਮੈਨੂੰ ਜੀਵਨ ਯੋਗ ਬਣਾਇਆ। ਮੇਰੀਆਂ ਅੱਖਾਂ ਵਿੱਚ ਚਾਨਣ ਜੋਤ ਭਰੀ ਤਾਂ ਜੋ ਮੈਂ ਭਲੇ ਬੁਰੇ ਨੂੰ ਪਛਾਣ ਸਕਾਂ। ਪਾਲ ਨਰੋਲ ਰੂਪ ਬਣ ਕੇ ਮੇਰੇ ਜੀਵਨ ਵਿੱਚ ਦਾਖਲ ਹੋਈ, ਜਾਂ ਇਉਂ ਕਹੋ ਮਰਦ ਸਰੀਰ ਪਹਿਲੋਂ ਮੁਰਦੇ ਦਾ ਢਾਂਚਾ ਸੀ, ਔਰਤ ਰੂਹ ਨੇ ਇਸ ਵਿੱਚ ਸਾਰੀਆਂ ਬਰਕਤਾਂ ਤੇ ਕਰਾਮਾਤਾਂ ਜ਼ਿੰਦਾ ਕਰ ਦਿੱਤੀਆਂ। ਨਿਰਸੰਦੇਹ ਮਰਦ ਦੀ ਮੰਜ਼ਿਲ ਔਰਤ ਤੋਂ ਪਰੇ ਕੋਈ ਨਹੀਂ ਹੈ। ਮਨੁੱਖ ਪ੍ਰਭੂ ਦੇ ਅਤਿ ਨੇੜੇ ਹੋਇਆ ਕਰਿਸ਼ਮਾ ਹੈ। ਹਰ ਆਦਮੀ ਦੇ ਮਨ ਵਿੱਚ ਤ੍ਰਿਸ਼ਨਾ ਹੈ, ਜਿਸ ਦਾ ਭਾਵ ਸੁੱਖ, ਖੁਸ਼ੀ ਤੇ ਪ੍ਰਸੰਨਤਾ ਤੋਂ ਵੱਧ ਕੁਝ ਨਹੀਂ ਹੁੰਦਾ, ਪਰ ਇਸ ਪ੍ਰਕਾਰ ਕੋਈ ਖੁਸ਼ੀ ਆਵਾਜ਼ਾਂ ਮਾਰਿਆਂ ਨਹੀਂ ਆਉਂਦੀ। ਹਾਂ, ਕਦੇ-ਕਦੇ ਸੱਚੀ ਮੰਗ ਭਾਵਨਾ ਉਸ ਲਈ ਅਮਲ ਪ੍ਰੇਰਕ ਜ਼ਰੂਰ ਹੋ ਜਾਂਦੀ ਹੈ। ਪ੍ਰਭੂ ਪੁਕਾਰੋ ਜਾਂ ਆਪਣੀ ਪ੍ਰਿਆ ਦਾ ਉਚਾਰਨ ਕਰੋ, ਇੱਕ ਦਿਨ ਉਸ ਦਾ ਹੀ ਰੂਪ ਹੋ ਜਾਵੋਗੇ। ਸਾਰੇ ਖੂਹਾਂ, ਛੱਪਾਂ, ਨਦੀਆਂ, ਨਾਲਿਆਂ ਤੇ ਦਰਿਆਵਾਂ ਵਿੱਚ ਇੱਕੋ ਸਾਗਰ ਦਾ ਪਾਣੀ ਹੈ। ਸਾਰੇ ਥਾਵਾਂ ਵਿੱਚ ਭਗਵਾਨ ਰਮ ਰਿਹਾ ਹੈ। ਸਾਡਾ ਹਰ ਕਰਮ ਉਸ ਦੇ ਨੇੜੇ ਹੋਣਾ ਹੋਵੇਗਾ, ਪਰ ਹਿਰਦੇ ਵਿੱਚ ਨਿਸ਼ਕਾਮਤਾ ਪ੍ਰਬਲ ਚਟਾਨ ਬਣੀ ਹੋਣੀ ਚਾਹੀਦੀ ਹੈ। ਉਸ ਵੇਲੇ ਸਤ ਵਿਸ਼ਵਾਸ ਤੇ ਗਿਆਨ ਭਾਵਨਾ ਨਾਲ ਪਾਏ ਆਨੰਦ ਦੀ ਉਪਮਾ ਤੇ ਮਹਿਮਾ ਕੋਈ ਨਹੀਂ ਕਹਿ ਸਕੇਗਾ। ਮੈਂ ਤੇ ਹਿਲਦਾ ਜੁਲਦਾ ਇੱਕ ਅਣੂ ਰੂਪ ਕੀੜਾ ਹਾਂ। ਜਦੋਂ ਮਰ ਜਾਵਾਂਗਾ ਇੱਕ ਜ਼ਰਾ ਬਣ ਜਾਵਾਂਗਾ। ਹੁਣ ਵੀ ਹਸਤੀ ਤੋਂ ਵੱਖ ਨਹੀਂ, ਫਿਰ ਵੀ ਹਸਤੀ ਨਾਲ ਹੀ ਜੁੜਿਆ ਰਹਾਂਗਾ। ਮੇਰੀ ਹਰਕਤ ਮਹਾ ਹਰ ਸ਼ਕਤੀ ਵਿੱਚ ਅਭੇਦ ਰੂਪ ਸਮਾ ਜਾਵੇਗੀ। ਨਾ ਹੁਣ ਪ੍ਰਭੂ ਤੋਂ ਕੁਝ ਵੱਖਰਾ ਹਾਂ, ਨਾ ਪਹਿਲੋਂ ਸਾਂ। ਉਹ ਮਹਾਪ੍ਰਭੂ ਸਤ ਚਿੱਤ ਆਨੰਦਮੈ। ਮੈਂ ਸੁੱਖ ਭਾਵਨਾ ਦੀ ਟੋਲ ਵਿੱਚ ਖੂਹ ਤੇ ਆ ਗਿਆ ਸਾਂ। ਹਨੇਰਾ ਬ੍ਰਿਛਾਂ ਦੀਆਂ ਛਾਵਾਂ ਨਾਲ ਇੱਕ ਮਿੱਕ ਹੋ ਚੁੱਕਾ ਸੀ। ਮੈਂ ਬਦਾਮ ਦੇ ਬੂਟੇ ਨੂੰ ਇੱਕ ਬਾਂਹ ਦੇ ਕਲਾਵੇ ਵਿੱਚ ਵਲੀ ਖਲੋਤਾ ਸਾਂ। ਇੱਕ ਕੋਮਲ ਪੱਤਿਆਂ ਭਰੀ ਡਾਲ ਹਵਾ ਦੀ ਸਿਖਾਈ ਮੁੜ ਮੁੜ ਮੇਰੇ ਬੁੱਲ੍ਹਾਂ ਨੂੰ ਚੁੰਮ ਰਹੀ ਸੀ। ਮੈਂ ਸਮਝਦਾ ਸਾਂ ਕਿ ਕੁਦਰਤ ਵੀ ਮੇਰੀ ਭੁੱਖ ਨੂੰ ਅਨੁਭਵ ਕਰ ਰਹੀ ਹੈ। ਮੈਂ ਦੂਜੇ ਹੱਥ ਨਾਲ ਉਸ ਪਲਮ ਦੀ ਲਗਰ ਨੂੰ ਫੜ ਲਿਆ ਤੇ ਹਿੱਕ ਨਾਲ ਕੁੱਟ ਕੇ ਛੇਤੀ ਹੀ ਛੱਡ ਦਿੱਤਾ, ਮਤਾਂ ਇਹ ਕੱਲ ਵਿੱਚ ਫੜੀ ਯੁਵਤੀ ਵਾਂਗ ਘਬਰਾ ਜਾਵੇ। ਕੱਲ੍ਹ ਨੂੰ ਗਿਆਰਾਂ ਵਜੇ ਪਾਲ ਨੂੰ ਮਿਲਣ ਦਾ ਇਕਰਾਰ ਹੈ। ਮਿਲਣ ਦੇ ਅਨੁਭਵ ਨਾਲ ਮੇਰਾ ਦਿਲ ਇੱਕ ਪ੍ਰਕਾਰ ਕੰਬ ਰਿਹਾ ਹੈ। ਸ਼ਰਮ ਨਾਲ ਮੇਰਾ ਮੂੰਹ ਤਰੇਲੀਓ ਤਰੇਲੀ ਹੋ ਰਿਹਾ ਸੀ, ਪਰ ਹੁਣ ਕੀਤਾ ਹੀ ਕੀ ਜਾ ਸਕਦਾ ਹੈ? ਇੱਕ ਦੋਸਤ ਦੇ ਇਤਬਾਰ ਵਿੱਚ ਮੈਂ ਸ਼ੱਕੀ ਹੋ ਗਿਆ ਸਾਂ। ਸਤਨਾਮ ਵੀ ਹੱਦ ਹੀ ਸੁਨੀਟਾ ਗੱਲਾਂ ਯਕੀਨ ਵਿੱਚ ਮੈਨੂੰ ਆ ਆਖੀਆਂ। ਮਿੱਤਰ ਸੱਚਾਈ ਵਿੱਚ ਮਨੁੱਖ ਦਾ ਵਰਗਲਾਇਆ ਜਾਣਾ ਕੋਈ ਵੱਡੀ ਗੱਲ ਨਹੀਂ। ਮੇਰੇ ਪੈਰ ਘਰ ਵੱਲ ਨੂੰ ਖਿਸਕ ਤੁਰੇ। ਮੈਂ ਦਿਲ ਦਾ ਦਰਦ ਸਾਂਭੀ ਨਾਲ ਨਾਲ ਜਾ ਰਿਹਾ ਸਾਂ। ਤੇਜ਼ ਵੀ ਨਹੀਂ ਸਾਂ ਚੱਲਦਾ, ਮਤਾਂ ਦਰਦ ਵੇਦਨਾ ਬਣ ਜਾਵੇ। ਹੌਲੀ ਹੌਲੀ ਘਰ ਦੇ ਬੂਹੇ ਅੱਗੇ ਆ ਗਿਆ। ਦਰਵਾਜ਼ੇ ਬੰਦ ਸਨ। ਆਵਾਜ਼ ਮਾਰੀ, ਦਰਵਾਜ਼ਾ ਖੋਲੋ ਜੀ। ਆ ਜਾ, ਤੈਨੂੰ ਹੀ ਉਡੀਕਦੇ ਹਾਂ।
ਇਹ ਆਵਾਜ਼ ਮੇਰੇ ਇੱਕ ਰਿਸ਼ਤੇਦਾਰ ਸੀ। ਮੇਰੇ ਛੋਟੇ ਭਰਾ ਨੇ ਦਰਵਾਜ਼ਾ ਖੋਲ੍ਹਿਆ। ਮੈਂ ਅੰਦਰ ਚਲਾ ਗਿਆ। ਅੱਗੇ ਮੇਰਾ ਭਣਵਈਆ ਬੈਠਾ ਸੀ। ਮੈਂ ਇਹਨਾਂ ਨਾਲ ਬੜੀ ਮੁਹੱਬਤ ਕਰਦਾ ਸਾਂ। ਖਾਸ ਜ਼ਿੰਦਾ ਦਿਲ ਆਦਮੀ ਸਨ, ਇਸੇ ਲਈ ਮੈਂ ਇਹਨਾਂ ਦੀ ਅਤਿ ਇੱਜ਼ਤ ਕਰਦਾ ਸਾਂ। ਸਤਿ ਸ੍ਰੀ ਅਕਾਲ ਆਖੀ, ਸੁੱਖ ਸਾਂਦ ਪੁੱਛੀ ਅਤੇ ਉਹਨਾਂ ਨਾਲ ਹੀ ਮੰਜੇ ਤੇ ਬਹਿ ਗਿਆ। ਅਸਾਂ ਇਕੱਠੇ ਰੋਟੀ ਖਾਧੀ। ਥੋੜ੍ਹੀਆਂ ਬਹੁਤ ਗੱਲਾਂ ਪਿੱਛੋਂ ਅਸੀਂ ਛੱਤ ਤੇ ਆ ਪਏ। ਆਰਾਮ ਨਾਲ ਬਹਿ ਕੇ ਮੇਰੇ ਭਣਵਈਏ ਨੇ ਕਿਹਾ, ਸੁਣਾ ਕੀ ਹਾਲ ਹੈ? ਹਾਲ ਕਾਹਦਾ, ਇਉਂ ਪ੍ਰਤੀਤ ਹੋ ਰਿਹਾ ਜਿਵੇਂ ਦਮ ਘੁੱਟ ਕੇ ਮਰ ਜਾਵਾਂਗਾ। ਤੂੰ ਕਦੇ ਵੀ ਨਾ ਕਿਹਾ ਚੰਗਾ ਹਾਂ। ਵੀਰਾ, ਚੰਗਾ ਹੋਵਾਂ ਤਾਂ ਕਹਾਂ, ਜ਼ਬਾਨੋਂ ਕਹਿ ਦੇਵਾਂ ਬੜਾ ਤਕੜਾ ਹਾਂ, ਪਰ ਅੰਦਰੋਂ ਜੀ ਡੁੱਬ ਰਿਹਾ ਹੋਵੇ ਕੀ ਫਾਇਦਾ। ਸੱਚ ਹੋਰ ਗੱਲ ਹੈ, ਬੇਬੇ ਜੀ ਤੈਨੂੰ ਬਾਹਰ ਭੇਜਣਾ ਚਾਹੁੰਦੇ ਹਨ। ਮੈਨੂੰ ਕੋਈ ਪਤਾ ਨਹੀਂ। ਅੱਜ ਮਾਤਾ ਜੀ ਕਹਿੰਦੇ ਸਨ ਤੇਰਾ ਪਿੰਡ ਰਹਿਣਾ ਚੰਗਾ ਨਹੀਂ। ਮੇਰਾ ਵੀ ਖਿਆਲ ਹੈ ਤੂੰ ਸਾਲ ਛੇ ਮਹੀਨੇ ਉਰੇ ਪਰੇ ਟਲ ਜਾ, ਕੀ ਲੈਣਾ ਇਸ ਜੱਟਵਾਦ ਤੋਂ, ਐਵੇਂ ਕਿਸੇ ਨਾਲ ਲੜਨਾ ਪਵੇਗਾ। ਪਿੰਡ ਵਾਲਿਆਂ ਨੇ ਤਾਂ ਅੱਤ ਚੁੱਕੀ ਹੋਈ ਹੈ। ਆਪਣਾ ਕਿਸੇ ਨਾਲ ਵੈਰ ਵਿਰੋਧ ਥੋੜ੍ਹਾ ਹੈ। ਅਜਿਹੇ ਮੌਕੇ ਸ਼ਾਂਤੀ ਤੇ ਟਿਕਾਅ ਦੇ ਯਤਨ ਕਰਨੇ ਚਾਹੀਦੇ ਹਨ। ਮੂਰਖ ਆਪੋ ਵਿੱਚ ਦੀ ਲੜ ਕੇ ਮਰ ਜਾਣਗੇ। ਤੈਨੂੰ ਕਿਸੇ ਨਾਲ ਕੀ, ਤੂੰ ਆਪਣੇ ਆਪ ਨੂੰ ਬਚਾ, ਵੈਰੀ ਤੈਨੂੰ ਖਤਰਨਾਕ ਸਮਝਦੇ ਹਨ। ਇਹ ਖੁਦਗਰਜ਼ੀ ਹੈ, ਮੇਰੀ ਜ਼ਮੀਰ ਇਹ ਗੱਲ ਨਹੀਂ ਮੰਨਦੀ, ਪਰ ਮੈਨੂੰ ਡਰਨ ਦਾ ਕਦੇ ਮੌਕਾ ਹੀ ਨਹੀਂ ਆਇਆ। ਮੈਨੂੰ ਸਮਝ ਨਹੀਂ ਪੈਂਦੀ ਕਿ ਡਰਾਂ ਕਿਸ ਗੱਲੋਂ। ਬਲਵੀਰ, ਸਾਡਾ ਵੀ ਤੇਰੇ ਤੇ ਕੁਝ ਹੱਕ ਹੈ। ਅਸੀਂ ਸਾਰੇ ਘਰ ਦੇ ਤੇ ਦੋਸਤ ਵੀ ਕੁਝ ਹੱਕ ਰੱਖਦੇ ਹਾਂ। ਤੈਨੂੰ ਜਾਣ ਲਈ ਆਪਣੇ ਆਪ ਨੂੰ ਤਿਆਰ ਕਰਨਾ ਹੀ ਪਵੇਗਾ। ਅਸੀਂ ਤੈਨੂੰ ਆਖਰੀ ਮੋਹ ਤਾਣ ਵਿੱਚ ਆਖ ਰਹੇ ਹਾਂ। ਅੱਛਾ, ਮੈਂ ਵਿਚਾਰ ਕਰਾਂਗਾ। ਮੇਰਾ ਦਿਲ ਹਲਕਾ ਹੋਣ ਦੀ ਥਾਂ ਹੋਰ ਵੀ ਬੋਝਲ ਹੁੰਦਾ ਜਾ ਰਿਹਾ ਸੀ। ਅਸਾਂ ਫਿਰ ਕੋਈ ਖਾਸ ਗੱਲ ਨਾ ਕੀਤੀ। ਮੈਂ ਸਾਰੇ ਖਿਆਲ ਭੁੱਲ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗਾ। ਮੈਂ ਸੌਂ ਤਾਂ ਗਿਆ, ਪਰ ਉਹੀ ਖਿਆਲ ਸੁਪਨੇ ਰੂਪ ਵਿੱਚ ਸਾਹਮਣੇ ਆ ਖਲੋਤੇ। ਸ਼ਰਾਬ ਵਿੱਚ ਹੰਕਾਰੀ ਡਾਕੂ ਇੱਕ ਗਰੀਬ ਘਰ ਨੂੰ ਲੁੱਟੀ ਜਾ ਰਹੇ ਹਨ। ਜਦੋਂ ਗਰੀਬ ਹਾਏ ਲੁੱਟ ਲਿਆ ਪੁਕਾਰਦਾ ਹੈ, ਕੋਈ ਨਾ ਕੋਈ ਉਸ ਦੀ ਪਿੱਠ ਵਿੱਚ ਡਾਂਗ ਠੋਕ ਦਿੰਦਾ ਹੈ। ਕੋਈ ਗੁਆਂਢੀ ਉਸ ਗਰੀਬ ਦੀ ਮਦਦ ਲਈ ਨਹੀਂ ਆਉਂਦਾ। ਜਾਂਦੇ ਹੋਏ ਡਾਕੂ ਉਸ ਗਰੀਬ ਦੀ ਜਵਾਨ ਧੀ ਨੂੰ ਧੂਹਣ ਲੱਗੇ। ਮੈਥੋਂ ਦੇਖ ਕੇ ਨਾ ਰਿਹਾ ਗਿਆ। ਇੱਕ ਸਾਬਤੀ ਪੱਕੀ ਇੱਟ ਕੋਠੇ ਤੋਂ ਉਸ ਜ਼ਾਲਮ ਨੂੰ ਦੇ ਮਾਰੀ। ਇੱਟ ਉਸ ਦੇ ਕੁੱਬੇ ਲੱਕ ਤੇ ਵੱਜੀ ਤੇ ਉਹ ਉੱਥੇ ਹੀ ਹਾਏ ਕਹਿ ਕੇ ਬਹਿ ਗਿਆ। ਦੂਜੇ ਗੁੱਸੇ ਨਾਲ ਪੌੜੀ ਚੜ੍ਹ ਮੇਰੇ ਵੱਲ ਨੂੰ ਆਏ। ਮੈਂ ਅੰਨ੍ਹੇਵਾਹ ਇੱਟਾਂ ਠੋਕੀ ਗਿਆ। ਇੱਕ ਬਚਦਾ ਬਚਦਾ ਮੇਰੇ ਤੱਕ ਅੱਪੜ ਹੀ ਗਿਆ। ਉਸ ਲਹਿੰਦੇ ਨੇ ਮੇਰੇ ਖਿੱੜ ਵਿੱਚ ਬੱਲਮ ਖੋਭ ਦਿੱਤੀ। ਮੈਂ ਉਸੇ ਵੇਲੇ ਇਕੱਠਾ ਹੋ ਗਿਆ। ਮੇਰਾ ਸਰੀਰ ਇੱਕ ਵਾਰੀ ਕੰਬਿਆ। ਜਦ ਅੱਖ ਖੁੱਲ੍ਹੀ ਤਦ ਚੰਦ ਅੱਧਾ ਅਸਮਾਨ ਚੀਰ ਆਇਆ ਸੀ। ਮੈਂ ਕਾਫੀ ਚਿਰ ਸੁਪਨੇ ਦੀ ਘਟਨਾ ਨੂੰ ਸੋਚਦਾ ਰਿਹਾ। ਮੈਨੂੰ ਪਤਾ ਤੱਕ ਨਾ ਲੱਗਾ ਜਦੋਂ ਸੋਚ ਨੀਂਦ ਵਿੱਚ ਫਿਰ ਟੁੱਬੀ ਮਾਰ ਗਈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।